ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਮੈਂ ਦਸੰਬਰ ਇਕੱਤੀ ਸਤਾਰਾਂ ਨੂੰ ਰਿਟਾਇਰ ਹੋਇਆ ਸੀ। ਇੱਕ ਜਨਵਰੀ ਤੋਂ ਮੈਂ ਜਿਹੜਾ ਹੈ, ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪੱਤਰਕਾਰੀ ਵਿਭਾਗ ਤੋਂ ਮੈਂ ਇਕੱਤੀ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਰਿਟਾਇਰ ਹੋਇਆ, ਲੇਕਿਨ ਰਿਟਾਇਰਮੈਂਟ ਤੋਂ ਪਹਿਲਾਂ ਹੀ ਮੈਨੂੰ ਅੰਗੇਜ ਕਰ ਲਿਆ ਸੀ ਚੜ੍ਹਦੀ ਕਲਾ ਟਾਈਮ ਟੀਵੀ ਨੇ, ਤੇ ਮੈਂ ਇੱਕ ਜਨਵਰੀ ਤੋਂ ਖਬਰ ਤੇ ਨਜ਼ਰ ਪ੍ਰੋਗਰਾਮ ਸ਼ੁਰੂ ਕਰਤਾ ਸੀ। ਦੋ ਪ੍ਰੋਗਰਾਮ, ਇੱਕ ਸ਼ਾਮ ਨੂੰ ਜਿਹੜਾ ਡਿਬੇਟ ਹੁੰਦੀ ਹੈ, ਚਰਚਾ, ਸਵੇਰੇ ਅੱਠ ਚਾਲੀ ਤੇ ਖਬਰ ਤੇ ਨਜ਼ਰ Harjinder Walia ਸ਼ੋਅ ਹੁੰਦਾ ਹੈ, ਉਹ ਮੈਂ ਕਰ ਲਿਆ ਸੀ। ਤੇ ਹੁਣ ਤੁਸੀਂ ਉਹ ਤੋਂ ਦੇਖੋ ਕਿ ਉਸ ਤੋਂ ਲੈ ਕੇ ਹੁਣ ਤੱਕ ਉਹ ਲਗਾਤਾਰ ਚੱਲ ਰਿਹਾ ਹੈ। ਤੇ ਉਹਦੇ ਨਾਲ ਹੋਇਆ ਕੀ ਹੈ ਕਿ ਮੈਨੂੰ ਸਵੇਰੇ ਜਲਦੀ ਉੱਠਣਾ ਪੈਂਦਾ ਹੈ, ਤੇ ਬਹੁਤ ਵਾਰ ਲੋਕ ਇਹ ਕਹਿੰਦੇ ਨੇ ਕਿ ਸਵੇਰੇ ਸਵੇਰੇ ਰੱਬ ਦਾ ਨਾਮ ਲਓ, ਤੇ ਸਾਡਾ ਤਾਂ ਕੰਮ ਦਾ ਹੀ ਟਾਈਮ ਹੁੰਦਾ ਉਦੋਂ, ਰੱਬ ਦੇ ਨਾਂ ਦਾ ਟਾਈਮ ਨਹੀਂ ਹੁੰਦਾ ਉਦੋਂ। ਬਸ ਵਾਹਿਗੁਰੂ ਦਾ ਨਾਮ ਲੈ ਕੇ ਅਖਬਾਰਾਂ ਸ਼ੁਰੂ ਕਰ ਲਈਦੀਆਂ ਨੇ, ਤੇ ਅਖਬਾਰਾਂ ਵੀ ਜਿਹੜੀਆਂ ਔਨਲਾਈਨ ਨੇ, ਨਹੀਂ ਤਾਂ ਬਹੁਤ ਔਖਾ ਸੀ, ਹਾਰਡ ਕਾਪੀ ਤਾਂ ਲੇਟ ਆਉਂਦੀ ਹੈ, ਤੇ ਇਹ ਅੱਜ ਕੱਲ੍ਹ ਔਨਲਾਈਨ ਜਿਹੜੀਆਂ ਅਖਬਾਰਾਂ ਪੜ੍ਹ ਲਈਦੀਆਂ ਨੇ ਤੇ ਉਹਨਾਂ ਨੂੰ ਪਰਚੇਜ ਕੀਤਾ ਹੋਇਆ। ਇਹ ਸਿਸਟਮ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਬਹੁਤ ਵਾਰ ਜਦੋਂ ਕੋਈ ਮਾੜੀ ਖਬਰ ਆਉਂਦੀ ਹੈ ਨਾ ਸਵੇਰੇ ਸਵੇਰੇ, ਬਹੁਤ ਦੁੱਖ ਲੱਗਦਾ। ਅੱਜ ਮੈਂ ਬਹੁਤ ਉਦਾਸ ਹੋਇਆ। ਅੱਜ ਹੋਇਆ ਕੀ ਕਿ ਜਦੋਂ ਸਵੇਰੇ ਮੈਂ ਖਬਰ ਪੜ੍ਹੀ, ਬਠਿੰਡਾ ਦੀ ਖਬਰ ਹੈ ਇੱਕ ਹੋਟਲ ਦੀ, ਉੱਥੇ ਕਹਿੰਦੇ ਜੀ ਬੱਚਿਆਂ ਦਾ ਜਨਮ ਦਿਨ, ਇੱਕ ਬੱਚਾ ਉੱਥੇ ਪਾਰਟੀ ਦਿੱਤੀ ਸੀ, ਜਾਣੀ ਬਰਥਡੇ ਪਾਰਟੀ ਹੈ, ਬੱਚੇ ਸਾਡੇ ਵੀ ਕਰਦੇ ਰਹੇ ਨੇ, ਤੇ ਬਠਿੰਡੇ ਦੇ ਹੋਟਲ 'ਚ ਸੀ ਇਹ ਪਾਰਟੀ। ਚਲੋ ਬੱਚੇ ਕੀ ਕਰਦੇ ਨੇ ਹੋਟਲ 'ਚ ਉਮਰ ਦੇ ਹਿਸਾਬ ਨਾਲ, ਛੋਟੇ ਬੱਚੇ ਕੇਕ ਕੱਟਦੇ ਨੇ, ਚਾਕਲੇਟ ਖਾਂਦੇ ਨੇ, ਚਲੋ ਆਪਦਾ ਆ ਜਾਂਦੇ ਨੇ ਨੱਚ ਨੁੱਚ ਕੇ। ਜਿਹੜੇ ਵੱਡੇ ਬੱਚੇ ਨੇ ਅਠਾਰਾਂ ਉੱਨੀ ਵੀਹ ਸਾਲ ਦੇ, ਹੋ ਸਕਦਾ ਮਾੜਾ ਮੋਟਾ ਉਹ ਬੀਅਰ ਟੇਸਟ ਕਰ ਲੈਣ, ਕੋਈ ਦਾਰੂ ਵੀ ਪੀ ਲੈਂਦਾ ਹੋਊ, ਇਸ ਤਰ੍ਹਾਂ ਮੈਨੂੰ ਲੱਗਦਾ। ਮੈਨੂੰ ਅੱਜ ਦੇ ਏਜ ਗਰੁੱਪ ਦਾ ਨਹੀਂ ਪਤਾ, ਮੇਰੇ ਬੱਚੇ ਵੱਡੇ ਹੋ ਗਏ, ਇਸ ਕਰਕੇ ਮੈਨੂੰ ਜ਼ਿਆਦਾ ਇਲਮ ਨਹੀਂ। ਪਰ ਦੁੱਖ ਮੈਨੂੰ ਕਿਸ ਗੱਲ ਦਾ ਹੋਇਆ ਇਹ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ। ਦੁੱਖ ਇਹ ਹੋਇਆ ਜਦੋਂ ਖਬਰ ਪੜ੍ਹੀ, ਕਹਿੰਦੇ ਜੀ ਬਠਿੰਡੇ ਦਾ ਇੱਕ ਹੋਟਲ, ਉੱਥੇ ਇੱਕ ਬਰਥਡੇ ਪਾਰਟੀ ਸੀ, ਉਹਦੇ 'ਚ ਜਿਹੜਾ ਹੈ ਇੱਕ ਬੱਚੇ ਦੀ ਮੌਤ ਹੋ ਗਈ, ਉੱਨੀ ਸਾਲ ਦਾ ਹਰਵਿੰਦਰ ਸਿੰਘ। ਮੈਂ ਬੜਾ ਦੁੱਖ ਹੋਇਆ ਵੀ ਬਰਥਡੇ ਪਾਰਟੀ 'ਚ ਕਿਵੇਂ ਜਿਹੜੀ ਮੌਤ ਹੋ ਗਈ। ਤਾਂ ਜਦੋਂ ਮੈਂ ਖਬਰ ਅੱਗੇ ਦੇਖੀ, ਕਹਿੰਦੀ ਜੀ ਓਵਰਡੋਜ਼ ਨਾਲ ਮੌਤ ਹੋ ਗਈ, ਤੇ ਫਿਰ ਓਵਰਡੋਜ਼ ਨਾਲ, ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ ਬਰਥਡੇ ਪਾਰਟੀ, ਉੱਨੀ ਸਾਲ ਦਾ ਹਰਵਿੰਦਰ ਸਿੰਘ। ਫਿਰ ਮੈਂ ਉਹਦੇ ਪਿਤਾ ਦਾ ਸਟੇਟਮੈਂਟ ਦੇਖੀ ਗੁਰਤੇਜ ਸਿੰਘ ਦੀ। ਉਹ ਕਹਿੰਦਾ ਜੀ ਇਹਦੇ ਨਾਲ ਜਿਹੜੇ ਉਹਨੇ ਨੌ ਦੱਸੇ, ਇਕੱਲਾ ਹੀ ਨਹੀਂ, ਉਹਨੇ ਨੌ ਦੱਸੇ ਕਿ ਜੋ ਪਾਰਟੀ ਜਿਨ੍ਹਾਂ ਦੇ ਬਰਥਡੇ 'ਤੇ ਗਿਆ ਸੀ ਉਹਨਾਂ ਨੇ ਇਸ ਨੂੰ ਜ਼ਿਆਦਾ ਚਿੱਟਾ ਦਿੱਤਾ। ਉਹਨਾਂ ਚੋਂ ਅੰਕੁਸ਼ ਹੈ, ਆਕਾਸ਼ ਕੁਮਾਰ, ਨਿਖਲ, ਵਿਕਾਸ, ਵਿਸ਼ਾਲ, ਓਂਕਾਰ ਸਿੰਘ, ਸੁਖ ਮੰਗਲਜੀਤ ਸਿੰਘ, ਪਤਾ ਨਹੀਂ ਚਾਰ ਪੰਜ ਸੱਤ ਨੌ ਦਿੱਤੇ ਉਹਨੇ। ਕਹਿੰਦੇ ਜੀ ਇਹ ਬੰਦੇ ਨੇ ਜਿਨ੍ਹਾਂ ਨੇ ਇਹਨੂੰ ਜ਼ਿਆਦਾ ਚਿੱਟਾ ਦਿੱਤਾ ਤੇ ਮੌਤ ਹੋ ਗਈ। ਹੁਣ ਇਹ ਤਾਂ ਇੱਕ ਖਬਰ ਹੈ ਮਤਲਬ ਕਿ ਮੌਤ ਹੋ ਗਈ, ਪਰ ਇਹ ਇਸ਼ਾਰੇ ਵੱਡੇ ਕਰਦੀ ਹੈ, ਬਹੁਤ ਵੱਡੇ ਸੰਕੇਤ ਨੇ ਕਿ ਸਾਡਾ ਪੰਜਾਬ ਤੇ ਸਾਡੀ ਜਵਾਨੀ ਕਿੱਧਰ ਨੂੰ ਤੁਰੀ ਹੋਈ ਹੈ। ਯੁੱਧ ਨਸ਼ਿਆਂ ਵਿਰੁੱਧ ਫਲਾਣਾ ਇਸ਼ਤਿਹਾਰ ਹੀ ਇਸ਼ਤਿਹਾਰ, ਪਤਾ ਨਹੀਂ ਕੀ ਕਹੀ ਜਾਂਦਾ ਉਹ ਕੇਜਰੀਵਾਲ ਜੀ, ਇਕੱਤੀ ਮਈ ਤੱਕ ਖਤਮ ਕਰ ਦਾਂਗੇ ਨਸ਼ਾ, ਤਾਂ ਲਗਭਗ ਪੰਜਾਬ 'ਚੋਂ ਖਤਮ ਹੋ ਗਿਆ। ਕਦੇ ਹਰਿਮੰਦਰ ਸਾਹਿਬ ਜਾ ਕੇ ਬੱਚਿਆਂ ਨੂੰ ਲੈ ਕੇ ਅਰਦਾਸ, ਕਿੰਨੇ ਡਰਾਮੇ ਸਰਕਾਰ ਕਰੀ ਜਾਂਦੀ ਹੈ, ਇੰਨੇ ਫੜ ਲਏ, ਇੰਨੇ ਢਾਹ ਤੇ, ਆਹ ਕਰਤਾ, ਬਹੁਤ ਕਰਤਾ। ਉਹ ਭਾਈ ਕੀ ਕਰਤਾ ਤੁਸੀਂ ਜੇ ਆਹ ਹਾਲ ਹੋ ਗਿਆ? ਮੈਂ ਰੇਵ ਪਾਰਟੀਆਂ ਤਾਂ ਸੁਣਦਾ ਸੀ। ਰੇਵ ਪਾਰਟੀ ਪਿਆਰੇ ਦਰਸ਼ਕੋ ਹੁੰਦੀ ਹੈ ਜਿਹੜੀ ਡਾਂਸਿੰਗ ਪਾਰਟੀ, ਕਿਸੇ ਦੂਰ ਜਾ ਕੇ ਤੇ ਮੁੰਡੇ ਕੁੜੀਆਂ ਨੱਚਦੇ ਨੇ, ਤੇ ਉਹਦੇ 'ਚ ਪਤਾ ਨਹੀਂ ਉਹਦੀ ਡੈਫੀਨੇਸ਼ਨ 'ਚ ਉਹ ਲੀਗਲ ਹੈ ਜਾਂ ਇਲੀਗਲ ਹੈ, ਲੇਕਿਨ ਫੜੇ ਬਹੁਤ ਬੰਦੇ ਜਾਂਦੇ ਨੇ, ਵੱਡੇ ਵੱਡੇ ਘਰਾਂ ਦੇ ਪੈਸਾ ਖਰਚਿਆ ਜਾਂਦਾ। ਆਹ ਆਪਣਾ ਬਾਲੀਵੁੱਡ ਸਟਾਰਾਂ ਦੇ ਬੱਚੇ ਜਿਹੜੇ ਫੜੇ ਗਏ, ਕਿੰਨਾ ਰੌਲਾ ਪਿਆ ਸੀ ਰੇਵ ਪਾਰਟੀਆਂ ਦਾ। ਤੋ ਹੁਣ ਉਹ ਰੇਵ ਪਾਰਟੀਆਂ ਤਾਂ ਚਲੋ ਇਹਨਾਂ ਦੇ ਨਿਆਣਿਆਂ ਹੁਣ ਹੋਟਲਾਂ 'ਚ ਹੀ ਚਿੱਟੇ ਦੀਆਂ ਪਾਰਟੀਆਂ ਕਰਨ ਲੱਗ ਗਏ। ਚਾਹ ਪਾਣੀ ਦੀ ਪਾਰਟੀ, ਦੁੱਧ ਦੀ ਪਾਰਟੀ, ਕੇਕ ਕੇਕ ਕੱਟਣ ਦੀ, ਇਹ ਤਾਂ ਸੁਣਿਆ ਸੀ। ਸਾਡੇ ਬੱਚੇ ਹੁਣ ਚਿੱਟੇ ਦੀਆਂ ਪਾਰਟੀਆਂ ਵੱਲ ਪੈ ਗਏ, ਕਦੇ ਸੋਚਿਆ ਆਪਾਂ? ਇਹ ਫਿਰ ਬਠਿੰਡਾ, ਬਾਕੀ ਤੁਸੀਂ ਵੱਡੇ ਹੋਰ ਸ਼ਹਿਰਾਂ ਦੀ ਗੱਲ ਦੇਖ ਲਓ, ਜੇ ਬਠਿੰਡੇ 'ਚ ਇਹ ਹਾਲ ਹੋਣ ਲੱਗ ਗਿਆ ਵੀ ਚਲੋ ਵੀ ਅੱਜ ਬਰਥਡੇ ਮਨਾਵਾਂਗੇ, ਚਿੱਟੇ ਨਾਲ ਬਣਾਵਾਂਗੇ। ਬੜਾ ਦੁੱਖ ਹੋਇਆ ਸੱਚਮੁੱਚ ਹੀ, ਇਕੱਲਾ ਦੁੱਖ ਨਹੀਂ ਹੋਇਆ, ਇਹ ਸੰਕੇਤ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ। ਇਹ ਬਹੁਤ ਗੰਭੀਰ ਸਥਿਤੀ ਹੈ। ਉਹ ਮੈਂ ਨਹੀਂ ਮੰਨਦਾ ਸਰਕਾਰਾਂ ਜੋ ਕਰੀ ਜਾਂਦੀਆਂ ਨੇ। ਸਰਕਾਰਾਂ ਦਾ ਕੀ ਹੈ? ਸਰਕਾਰਾਂ ਤੇ ਕਿਹੜੀ ਗੱਲ 'ਤੇ ਯਕੀਨ ਕਰੀਏ? ਸਿੱਖਿਆ ਕ੍ਰਾਂਤੀ 'ਤੇ ਯਕੀਨ ਕਰ ਲਈਏ ਤਾਂ ਹੋ ਗਈ ਸਿੱਖਿਆ ਕ੍ਰਾਂਤੀ? ਕਿਹੜੀ ਆ ਯਕੀਨ ਕਰ, ਕਿਹੜੀ ਕਿਹੜੀ ਗੱਲ 'ਤੇ ਯਕੀਨ ਕਰੀਏ? ਮੈਂ ਨਾ ਕਰਜ਼ੇ ਦੀ ਗੱਲ ਪੰਜਾਬ ਦੇ ਉੱਤੇ, ਹੁਣ ਤਾਂ ਇਹ ਕਹਿਣਾ ਵੀ ਹੈ ਕਿ ਦਿੱਲੀ ਵਾਲੇ ਰਾਜ ਕਰਦੇ ਨੇ, ਇਹ ਵੀ ਬਹੁਤ ਹੋ ਗਿਆ, ਸਾਰੀਆਂ ਪਾਰਟੀਆਂ ਕਰੀ ਜਾਂਦੀਆਂ ਨੇ। ਆਹ ਹੁਣ ਤੁਸੀਂ ਦੇਖੋ, ਜਿਹੜੀ ਜਦੋਂ ਯੁੱਧ ਨਸ਼ਿਆਂ ਵਿਰੁੱਧ ਜਿੱਤਣ ਦੀ ਡੇਟ ਦੇਤੀ ਸੀ, ਉਸ ਤੋਂ ਬਾਅਦ ਅੱਜ ਦੀ ਇੱਕ ਹੋਰ ਖਬਰ ਹੈ। ਕਹਿੰਦੇ ਜੀ ਜਿਹੜੇ ਆਹ ਹੈਗੇ ਨੇ ਨਾ ਨਸ਼ਾ ਛੁਡਾਊ ਕੇਂਦਰ, ਇਹਨਾਂ ਬਾਰੇ ਹੈਲਥ ਡਿਪਾਰਟਮੈਂਟ ਨੇ ਨਵੇਂ ਕਾਨੂੰਨ ਬਣਾਏ ਨੇ। ਕਿਉਂ ਬਣਾਏ ਨੇ? ਕਿਉਂਕਿ ਵਿਜੀਲੈਂਸ ਨੇ ਕਿਹਾ ਵੀ ਬਣਾਓ। ਮਸਲਾ ਤਾਂ ਇਹ ਹੈ ਕਿ ਇੱਥੇ ਹੇਰਾਫੇਰੀ ਬਹੁਤ ਹੈ। ਯਾਨੀ ਇੱਕ ਸੌ ਸਤਾਰਾਂ ਕੇਂਦਰ ਨੇ ਸਾਡੇ ਪੰਜਾਬ 'ਚ ਨਸ਼ਾ ਛੁਡਾਊ ਜਿਹੜੇ ਪ੍ਰਾਈਵੇਟ ਨੇ। ਕਿੰਨੇ ਨੇ? ਦਸ ਬੰਦੇ। ਮਾਲਕ ਕੌਣ ਹੈ? ਦਸ।
ਕੌਣ ਆ ਮਾਲਕ? ਰਸੂਖਵਾਨ ਵੱਡੇ ਬੰਦੇ। ਇੱਕ ਡਾਕਟਰ ਹੈ ਮੋਹਾਲੀ ਦਾ, ਇੱਕੀ ਨੇ ਉਹਦੇ, ਇੱਕੀ ਇਕੱਲੇ ਦੇ। ਕਿਉਂ ਇੰਨੇ ਕਿਉਂ ਨੇ ਜੀ? ਪੈਸਾ ਬੜਾ ਹੈ, ਕਮਾਈ ਬਹੁਤ ਹੈ, ਕਾਲੀ ਕਮਾਈ ਬਹੁਤ ਹੈ। ਮਤਲਬ ਤੁਸੀਂ ਕੀ ਸੋਚਦੇ ਹੋ ਵੀ ਇਹ ਛੁਡਾਤਾ? ਉਹ ਨਹੀਂ ਭਾਈ, ਇਹਨੂੰ ਛੁਡਾਓਗੇ ਤੇ ਗੋਲੀ ਤੇ ਲਾ ਦੋਗੇ। ਇਕਾਨਵੇਂ ਲੱਖ ਗੋਲੀਆਂ ਵਿਕਦੀਆਂ ਨੇ ਜੀ। ਉਹ ਬਰੋਪਰੋਫੋਨ ਜਾਂ ਕੀ ਉਹਦਾ ਜਿਹੜਾ ਹੁੰਦਾ ਟਰਾਮਾਡੋਲ, ਮੈਨੂੰ ਸੱਚੀ ਗੱਲ ਹੈ ਮੈਨੂੰ ਪਤਾ ਹੀ ਨਹੀਂ ਵੀ ਇਹਨਾਂ ਦਾ, ਪਰ ਉਹ ਨਸ਼ਾ ਜਾਣੀ ਇੱਕ ਪਾਸੇ ਨਸ਼ਾ ਲੱਗ ਜੂ, ਦੂਜੇ ਪਾਸੇ ਗੋਲੀ ਤੇ, ਉਹ ਗੋਲੀਆਂ ਦਾ ਵਪਾਰ ਕਰਦੇ ਨੇ ਜੀ। ਇਹਦੇ ਜਿਹੜੀ ਇਹਦੇ ਹਵਾਲੇ ਨਾਲ ਨਾ ਤੇ ਗੋਲੀਆਂ ਲੈਂਦੇ ਨੇ, ਉਹਨੂੰ ਬਲੈਕ 'ਚ ਵੇਚਦੇ ਨੇ। ਹੁਣ ਤੱਕ ਪਤਾ ਲੱਗੇ ਬਣਾਉਣ ਵੀ ਲੱਗ ਗਏ ਕਈ। ਮਤਲਬ ਕਿੱਥੇ ਹੈ ਜੀ ਸਾਡੀ ਸਰਕਾਰ? ਕਹਿੰਦੀ ਸੀ, ਮਾਨ ਸਾਹਿਬ ਕਹਿੰਦੇ ਸੀ ਮੈਂ ਉੱਥੇ ਪਤਾ ਕਿੱਥੇ ਬਣਦੀਆਂ ਨੇ, ਕਿੰਨੇ ਕੁ ਵਧੀਆ ਵਾਲੀਆਂ ਫੈਕਟਰੀਆਂ ਫੜ ਲਈਆਂ, ਕਿੰਨਾ ਕਰ ਲਿਆ, ਕੋਈ ਦੱਸੋ ਤਾਂ ਸਹੀ ਨਾ ਸਾਨੂੰ। ਮਤਲਬ ਲੋਕਾਂ ਨੂੰ ਐ ਵੀ ਗੁੰਮਰਾਹ ਜਿਹਾ ਕਰੀ ਜਾਣਾ। ਹਾਈ ਕੋਰਟ 'ਚ ਤਾਂ ਦਿੱਤਾ ਹੈ ਐਫੀਡੇਵਿਟ ਇਹ ਕਿ ਜੀ ਅਸੀਂ ਕੋਈ ਨਸ਼ੇ ਵਾਲਾ ਦਾ ਨਹੀਂ ਮਕਾਨ ਤੋੜਦੇ, ਉਹ ਤਾਂ ਜਿਹੜੇ ਇਲੀਗਲ ਕੰਸਟਰਕਸ਼ਨ ਆ ਉਹਨੂੰ ਤੋੜਦੇ ਆ, ਤੇ ਗੈਰ ਕਾਨੂੰਨੀ ਜਿਹੜੀ ਬਣਾਈ ਹੋਈ ਹੈ ਇਮਾਰਤ, ਇੱਥੇ ਕਹੀ ਜਾਂਦੇ ਨੇ ਅਸੀਂ ਨਸ਼ੇ ਵਾਲੇ ਤੋੜਦੇ ਹਾਂ। ਕਿੰਨਾ ਕੁ ਲੋਕਾਂ ਨੂੰ ਕਿਉਂ ਬੁੱਧੂ ਬਣਾਏ ਜਾਂਦੇ ਤੁਸੀਂ? ਮਤਲਬ ਸਮਝ ਹੀ ਨਹੀਂ, ਗੇੜ 'ਚ ਹੀ ਨਹੀਂ ਆ ਰਹੀ ਗੱਲ ਵੀ ਹੋ ਕੀ ਰਿਹਾ ਇਹ। ਹੁਣ ਆਹ ਵੀ ਗੱਲ ਇਹ ਵਿਜੀਲੈਂਸ ਨੇ ਕਰਤੀ ਤਾਂ ਮਤਲਬ ਕਹਿੰਦੇ ਜੀ ਹੈਲਥ ਡਿਪਾਰਟਮੈਂਟ ਹੁਣ ਕੀ ਕਰਦਾ ਨੇ? ਕਹਿੰਦੇ ਜੀ ਆਪਾਂ ਐਂ ਕਰਦੇ ਹਾਂ, ਇੱਕ ਲਾਇਸੈਂਸ ਜਦੋਂ ਦੇਣਾ ਇੱਕ ਅਦਾਰੇ ਨੂੰ, ਇੱਕ ਜੋ ਕੋਈ ਐਨ ਜੀ ਓ ਹੈ, ਉਹਨੂੰ ਪੰਜ ਤੋਂ ਵੱਧ ਨਹੀਂ ਦੇਣੇ। ਉਹ ਭਾਈ ਪੰਜ ਤੋਂ ਵੱਧ ਚਲੋ ਮੰਨ ਲੈਂਦੇ ਤੁਹਾਡੀ ਗੱਲ, ਪੰਜ ਤੋਂ ਵੱਧ ਨਹੀਂ ਤੁਸੀਂ ਦਿਓਗੇ, ਉਹ ਫਿਰ ਆਪਦੀ ਜਨਾਨੀ ਦੇ ਨਾਂ 'ਤੇ ਲੈ ਲੂ, ਕਿਸੇ ਭਰਾ ਤੇ ਕਿਸੇ ਹੋਰ ਦੇ ਨਾਂ 'ਤੇ ਲੈ ਲੂ। ਹੁਣ ਜਿਨ੍ਹਾਂ ਨੂੰ ਮੋਹ ਪੈ ਗਿਆ ਪੈਸਾ ਖਾਣ ਦਾ, ਉਹ ਐ ਥੋੜ੍ਹੀ ਛੱਡਣਗੇ। ਲੇਕਿਨ ਹਾਲ ਬੁਰਾ ਹੈ, ਔਰ ਦੂਜਿਆਂ ਦਾ ਹਾਲ ਇੰਨਾ ਬੁਰਾ ਹੈ, ਜਿਹੜੇ ਸਰਕਾਰੀ ਨੇ ਉਹ ਤਾਂ ਪੁੱਛੋ ਹੀ ਨਾ। ਅਬ ਬਿਕਰਮਜੀਤ ਸਿੰਘ ਸਾਹਨੀ ਆਏ, ਐਮ ਪੀ ਨੇ, ਬੜਾ ਪੈਸਾ ਖਰਚ ਰਹੇ ਨੇ, ਉਹਨਾਂ ਦੀ ਫਾਊਂਡੇਸ਼ਨ ਹੈ ਜਿਹੜੀ ਸਨ ਫਾਊਂਡੇਸ਼ਨ। ਮੈਨੂੰ ਕਹਿੰਦੇ ਚਲੋ ਆਪਾਂ ਚੱਲੀਏ ਦੇਖ ਕੇ ਆਈਏ ਉੱਥੇ ਜਿਹੜੇ ਹਸਪਤਾਲ ਹਾਲ, ਇਹਨਾਂ ਦਾ ਪੈਸਾ ਪੂਸਾ ਦੇਣਾ ਸੀ, ਦੇਣਾ ਤਾਂ ਸਕੇਤ ਨੂੰ ਸੀ ਉਹਨਾਂ ਨੇ। ਉੱਥੇ ਤਾਂ ਫਿਰ ਵੀ ਅੱਧੇ ਕੁ ਪਚੱਧੇ ਮਰੀਜ਼ ਹੈਗੇ ਸੀ ਜਦੋਂ ਗਏ। ਉੱਥੇ ਹੈਲਥ ਮਿਨਿਸਟਰ ਵੀ ਪਹੁੰਚ ਗਿਆ ਸੀ ਜਿਹੜਾ ਪੰਜਾਬ ਦਾ, ਤੇ ਚਲੇ ਗਏ ਜੀ, ਬਲਬੀਰ ਸਿੰਘ ਵੀ ਉੱਥੇ ਸੀ। ਫਿਰ ਕਹਿੰਦੇ ਰਜਿੰਦਰਾ ਦੇਖੀਏ, ਰਜਿੰਦਰਾ ਤਾਂ ਖਾਲੀ ਪਿਆ ਸੀ। ਮਤਲਬ ਸਾਡਾ ਤਾਂ ਹਾਲ ਇਹ ਹੈ ਕਿ ਰਜਿੰਦਰਾ ਖਾਲੀ ਪਿਆ ਤੇ ਅਸੀਂ ਇਹ ਕਹਿ ਰਹੇ ਹਾਂ ਕਿ ਜੀ ਅਸੀਂ ਤਾਂ ਬਹੁਤ ਇਹਨਾਂ ਨੂੰ ਨਸ਼ਾ ਛੁਡਾ ਕੇ ਇਹਨਾਂ ਨੂੰ ਕੰਮ ਲਾਉਣਾ। ਫਿਰ ਅਸੀਂ ਡਾਟੇ ਦੇ ਦਿੰਦੇ ਹਾਂ, ਇੰਨੇ ਕੇਸ ਬਣਾਤੇ, ਜੇਲ੍ਹਾਂ ਭਰਤੀਆਂ। ਤਾਂ ਜੇਲ੍ਹਾਂ ਭਰਨ ਨੂੰ ਕੀ ਹੈ? ਜੇ ਕਿਸੇ ਸੜਿਆ ਨੋਟ ਮਿਲ ਲਿਆ ਉਹਨੂੰ ਵੀ ਜੇਲ੍ਹ 'ਚ ਪਾਤਾ, ਉਹ 'ਚ ਕੀ ਫਰਕ ਪੈ ਗਿਆ? ਤੋ ਇਹ ਜਿਹੜਾ ਨਾ ਇਹ ਡਰਾਮੇਬਾਜ਼ੀ ਤਾਂ ਚਲੋ ਜੋ ਪੋਲੀਟੀਕਲ ਕਰਦੇ ਨੇ, ਮੈਂ ਤਾਂ ਸਮਾਜਿਕ ਤੌਰ 'ਤੇ ਤੁਹਾਨੂੰ ਦੱਸਦਾ ਕਿ ਇਸ ਇਹ ਬਹੁਤ ਵੱਡਾ ਮਸਲਾ ਬਣਦਾ ਜਾ ਰਿਹਾ ਸਾਡੇ। ਮਤਲਬ ਸਾਨੂੰ ਇੰਨਾ ਗੰਭੀਰ ਹੋਣ ਦੀ ਲੋੜ ਹੈ ਨਾ ਸਮਾਜ ਨੂੰ।
ਸਿਆਸੀ ਪਾਰਟੀਆਂ ਨਹੀਂ ਹੋਣਗੀਆਂ। ਸਿਆਸੀ ਪਾਰਟੀਆਂ ਦਾ ਮਤਲਬ ਉਹ ਤਾਂ ਇੱਕ ਦੂਜੇ ਦੇ ਲੱਤਾਂ ਖਿੱਚਣੀਆਂ ਨੇ। ਜੇ ਰਾਜਾ ਵੜਿੰਗ ਨੇ ਇਹ ਗੱਲ ਕਹਿਤੀ ਕਿ ਸਾਡੇ ਜਿਹੜੇ ਜਿਹੜੇ ਪ੍ਰਵਾਨਿਤ ਨਸ਼ੇ ਨੇ ਸਮਾਜ ਦੇ, ਰਵਾਇਤੀ ਨਸ਼ੇ ਨੇ, ਸੋਚ ਲਓ, ਉਹਨਾਂ ਦੇ ਐਮ ਐਲ ਏ ਨੇ ਤਾਂ ਵਿਧਾਨ ਸਭਾ 'ਚ ਕਿਹਾ ਸੀ, ਪਠਾਨ ਮਾਜਰਾ ਨੇ, ਉਦੋਂ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਸੀ ਕਿ ਅਫੀਮ ਨਾਲ ਬੰਦਾ ਤਾਂ ਨਹੀਂ ਮਰਦਾ ਤੇ ਚਿੱਟੇ ਨਾਲ ਤਾਂ ਮਰਦਾ। ਤੇ ਬੈਠੋ ਤੁਸੀਂ, ਬਣਾਓ ਕੁਛ, ਮਾਹਰਾਂ ਨੂੰ ਬੁਲਾਓ, ਬਸ ਪੁਲਿਸ ਨੂੰ ਇਹ ਕਰ ਦੋਗੇ। ਆਹ ਹੁਣ ਡਾਕਟਰ ਕਿੱਥੇ ਨੇ, ਮਨੋਵਿਗਿਆਨਿਕ ਕਿੱਥੇ ਨੇ ਸਾਡੇ ਕੋਲ? ਕਹਿੰਦੇ ਜੀ ਭਰਤੀ ਕਰਾਂ, ਕਦੋਂ ਭਰਤੀ ਕਰੋਗੇ? ਤੁਹਾਡੀ ਸਤਾਈ ਚਲੇ ਜਾਣਾ। ਸਕੂਲਾਂ 'ਚ ਟੀਚਰ ਨਹੀਂ, ਹਸਪਤਾਲਾਂ 'ਚ ਡਾਕਟਰ ਨਹੀਂ, ਨਸ਼ਾ ਛੁਡਾਊ ਕੇਂਦਰਾਂ 'ਚ। ਅਤੇ ਉਹ ਸਿੱਖਿਆ ਕ੍ਰਾਂਤੀ ਹੈ ਅਤੇ ਕਿਤੇ ਉਹ ਨਹੀਂ ਹੈ। ਉਹ ਸਿੱਖਿਆ ਕ੍ਰਾਂਤੀ ਲਿਆਉਣ ਵਾਲੇ ਉਹਨਾਂ ਨੂੰ ਜਿਹੜੀ ਹੈ ਐਂਟੀ ਕਰਪਸ਼ਨ ਬਿਊਰੋ ਫੜੀ ਜਾ ਰਹੀ ਹੈ, ਹਰ ਰੋਜ਼ ਪੁੱਛਗਿੱਛ ਹੁੰਦੀ ਹੈ ਦਿੱਲੀ ਦੇ ਵਿੱਚ ਸਿਸੋਦੀਆ ਦੀ। ਇੱਕ ਕਮਰਾ ਪੱਚੀ ਲੱਖ ਦਾ ਬਣਾਇਆ। ਉਹ ਚੱਲ ਕੀ ਰਿਹਾ? ਜੋ ਮਰਜ਼ੀ ਚੱਲਿਆ, ਜੋ ਮਰਜ਼ੀ ਕਰੋ, ਪਰ ਇੱਕ ਗੱਲ ਤਾਂ ਪੰਜਾਬ 'ਤੇ ਤਾਂ ਕਿਰਪਾ ਕਰੋ। ਪੰਜਾਬ ਦੀ ਤਾਂ ਗੱਲ ਮਤਲਬ ਸ਼ਰਾਬ ਨੂੰ ਕੋਈ ਮੰਨਦਾ ਹੀ ਨਹੀਂ, ਸ਼ਰਾਬ ਤਾਂ ਨਸ਼ੇ ਹੀ ਨਹੀਂ, ਸ਼ਰਾਬ ਤਾਂ ਹੁਣ ਹੋਰ ਇੱਕ ਅੱਜ ਕੱਲ੍ਹ ਝੋਨੇ ਦਾ ਸੀਜ਼ਨ ਹੈ, ਉਹ ਭਈਆਂ ਨੂੰ ਸ਼ਰਾਬ ਦੇਣੀ ਪੈਂਦੀ ਹੈ ਸ਼ਾਮ ਨੂੰ। ਮਤਲਬ ਸ਼ਰਾਬ ਨਸ਼ਾ ਤਾਂ ਹੈ ਨਹੀਂ ਜੀ, ਸ਼ਰਾਬ ਕਿੱਥੇ ਨਸ਼ਾ ਹੈ? ਵੰਡੋ ਜੀ ਸ਼ਰਾਬ। ਪੰਜਾਬ ਤਾਂ ਇਸ ਪਾਸੇ ਨੂੰ ਤੁਰਿਆ ਹੋਇਆ ਪੰਜਾਬ। ਔਰ ਗੁਰੂਆਂ ਪੀਰਾਂ ਦੀ ਧਰਤੀ, ਕਿੱਡੀਆਂ ਗੱਲਾਂ ਅਸੀਂ ਵੱਡੇ ਵੱਡੀਆਂ ਕਰਦੇ ਹਾਂ, ਅਤੇ ਜਿਹੜੇ ਗੱਲਾਂ ਕਰਦੇ ਨੇ, ਜਿਹੜੇ ਕਹਿੰਦੇ ਨੇ ਅਸੀਂ ਪੰਥਕ ਪਾਰਟੀ ਹੈ, ਮੈਂ ਉੱਥੇ ਮਹਾਰਾਣੀ ਕਲੱਬ 'ਚ ਸੁਖਬੀਰ ਸਿੰਘ ਬਾਦਲ ਕਹਿੰਦਾ ਇਹ ਤਾਂ ਨਸ਼ਾ ਨਹੀਂ ਹੈ ਜੀ, ਸ਼ਰਾਬ ਨਹੀਂ ਨਸ਼ਾ, ਪੈਸਾ ਆਉਂਦਾ। ਆ ਦੂਜਾ ਬਲਬੀਰ ਸਿੰਘ ਸਿੱਧੂ ਸੀ ਸਿਹਤ ਮੰਤਰੀ, ਮੈਂ ਉਹਨੂੰ ਇੰਟਰਵਿਊ ਕੀਤਾ, ਕਹਿੰਦਾ ਨਹੀਂ ਨਹੀਂ ਸ਼ਰਾਬ ਨਹੀਂ ਨਸ਼ਾ, ਉਹਦੇ ਆਪਦੇ ਠੇਕੇ ਨੇ, ਸ਼ਰਾਬ ਥੋੜ੍ਹੀ ਨਸ਼ਾ। ਭਾਈ ਫਿਰ ਜਿਹੜਾ ਨਸ਼ਾ ਹੈ ਉਹਨੂੰ ਕਰ ਲਓ, ਆਹ ਚਿੱਟਾ ਕਿੱਥੋਂ ਆ ਗਿਆ, ਫੜ ਲਓ ਫਿਰ ਇਹਨੂੰ, ਕਰੋ ਖਤਮ। ਲੇਕਿਨ ਆਹ ਜੋ ਕੁਛ ਬਠਿੰਡੇ 'ਚ ਹੋਇਆ ਨਾ, ਇਹ ਤਾਂ ਇੱਕ ਵੱਡਾ ਸੰਕੇਤ ਹੈ, ਇੱਕ ਡਰਾਉਣਾ ਸੰਕੇਤ ਹੈ, ਬਹੁਤ ਹੀ ਜਿਹੜੀ ਹੈ ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਸਾਡੇ ਨਿਆਣੇ ਜਿਹੜੀਆਂ ਜਨਮ ਦਿਨ ਪਾਰਟੀਆਂ ਵੀ ਇਹਦੇ ਨਾਲ ਕਰਨ ਲੱਗ ਗਏ। ਇਹ ਕਿਸੇ ਉੱਪਰ ਕਲਾਸ, ਅਮੀਰਾਂ ਦੀ ਕਲਾਸ 'ਚ ਤਾਂ ਸੁਣਦੇ ਹੁੰਦੇ ਸੀ, ਅਤੇ ਹੁਣ ਸਾਡੇ ਮਿਡਲ ਕਲਾਸ 'ਚ ਵੀ ਇਹ ਕੁਛ ਹੋਣ ਗਿਆ। ਜੇ ਮਿਡਲ 'ਚ ਵੜੂ ਥੱਲੇ ਜਾਊ, ਤੇ ਕਿਹਨੂੰ ਕਿਹਨੂੰ ਬਚਾਵਾਂਗੇ ਆਪਾਂ? ਫਿਰ ਤਾਂ ਬਾਬੇ ਦੇ ਕੋਲ ਹੀ ਅਰਦਾਸ ਕਰ ਲਈਏ। ਮੇਰਾ ਤਾਂ ਖਿਆਲ ਨਹੀਂ ਹੋਰ ਕੋਈ ਚਾਰਾ ਹੀ ਨਹੀਂ ਕੋਈ ਹੋਰ। ਜਦੋਂ ਜਦੋਂ ਕੋਈ ਚਾਰਾ ਨਾ ਰਹੇ, ਕੋਈ ਨਾ ਸੁਣੇ, ਫਿਰ ਤਾਂ ਰੱਬ ਅੱਗੇ ਅਰਦਾਸ ਹੈ। ਵਾਹਿਗੁਰੂ ਨੂੰ ਕਹੀਏ, ਭਾਈ ਵਾਹਿਗੁਰੂ ਤੂੰ ਹੀ ਕੋਈ ਕਰ ਸਾਡਾ। ਅਸੀਂ ਆਸ ਕਰੀਏ, ਅਰਦਾਸ ਕਰੀਏ ਕਿ ਪੰਜਾਬ ਇਹ ਤੋਂ ਬਚੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।